ਜਿੱਥੇ ਸਾਡਾ ਸਾਰਾ ਯੂਥ ਆਉਂਦਾ ਤੇ ਸਾਰੇ ਇੱਧਰ ਗੇੜੀ ਗੂੜੀ ਮਾਰਦੇ ਨੇ ਤੇ ਤੇ ਇਸ ਕਰਕੇ ਮੈਂ ਇਹਦਾ ਨਾਮ ਵੀ Masala Gedi ਰੱਖਿਆ। ਸਾਰੀ ਜਗ੍ਹਾ ਗੇੜਾ ਮਾਰਨਾ ਪੈਂਦਾ ਸੀਗਾ ਮੋਹਾਲੀ 'ਚ ਕਿ ਆਪਾਂ ਕਿੱਧਰ ਆਪਣਾ ਆਊਟਲੈਟ ਖੋਲੀਏ ਜਿੱਥੇ ਕਰਾਊਡ ਆਵੇ ਵਧੀਆ ਸਾਡੇ ਕੋਲ ਤੇ ਲਾਈਕ ਸਾਨੂੰ ਪ੍ਰੀਮੀਅਮ ਕਰਾਊਡ ਦੀ ਲੋੜ ਹੈ, ਕਿਉਂਕਿ ਸਾਡਾ ਫੂਡ ਪ੍ਰੀਮੀਅਮ ਹੈ। ਇਸ ਲਈ ਸਾਡੇ ਕੋਲ ਸਭ ਕੁਝ ਨੇ, ਇੰਡੀਅਨ, ਚਾਈਨੀਜ਼, ਤੰਦੂਰੀ, ਹਿੰਦੁਸਤਾਨੀ, ਲਾਈਕ ਆਪਣਾ ਜਿੱਦਾਂ ਕਿ ਹਿੰਦੁਸਤਾਨ 'ਚ ਆਪਾਂ ਕੀ ਕੀ ਖਾਂਦੇ ਨੇ ਵੈਜ ਨੋਨ ਵੈਜ, ਉਹ ਸਾਰਾ ਕੁਝ ਆਪਾਂ ਇੱਥੇ ਰੱਖਿਆ ਹੋਇਆ। ਤਾਂ ਹੀ ਮੈਂ ਉਹਦਾ ਲਾਈਕ ਮਸਾਲਾ ਗੇੜੀ ਤੋਂ ਆਪਾਂ ਚਾਈਨੀਜ਼ ਗੇੜੀ, ਮੁਰਥਲ ਗੇੜੀ 'ਤੇ ਆਪਾਂ ਪਰੌਂਠੇ ਰੱਖੇ ਹੋਏ ਨੇ ਤੇ ਹਿੰਦੁਸਤਾਨੀ ਗੇੜੀ 'ਤੇ ਆਪਣੀ ਸਾਰੀ ਇੰਡੀਅਨ ਡਿਸ਼ਿਜ਼ ਆ ਜਾਂਦੀ ਹੈ। ਮੇਰਾ ਸੁਪਨਾ ਸੀਗਾ ਮੇਰਾ ਫੂਡ ਆਊਟਲੈਟ ਹੋਵੇ ਤੇ ਮੇਰੀ ਫੈਮਿਲੀ ਨੇ ਫੁੱਲ ਸਪੋਰਟ ਕੀਤਾ ਮੇਰੇ ਸੁਪਨੇ ਨੂੰ ਲੈ ਕੇ।
ਤੁਸੀਂ ਦੇਖ ਰਹੇ ਹੋ Live Punjabi TV ਅਤੇ ਮੈਂ ਹਾਂ ਬਿਨੂ ਸ਼ਰਮਾ। ਇਸ ਸਮੇਂ ਅਸੀਂ ਥ੍ਰੀ ਬੀ ਟੂ ਮੋਹਾਲੀ ਪਹੁੰਚੇ ਹੋਏ ਹਾਂ। ਲਗਭਗ ਇਹ ਸਾਰੀ ਮਾਰਕੀਟ ਫੂਡ ਮਾਰਕੀਟ ਹੈ, ਪਰ ਤੁਹਾਨੂੰ ਅੱਜ ਅਸੀਂ ਅਜਿਹੀ ਜਗ੍ਹਾ ਲੈ ਕੇ ਆਏ ਹਾਂ ਜਿਹਦਾ ਨਾਮ ਤਾਂ ਵੱਖਰਾ ਹੈ ਹੀ, ਕੰਸੈਪਟ ਵੀ ਵੱਖਰਾ ਹੈ। ਨਾਮ ਹੈ ਜੀ ਫੂਡ ਆਊਟਲੈਟ ਦਾ Masala Gedi। ਗੇੜੀ ਅਕਸਰ ਆਪਾਂ ਕਾਮਨ ਜਾਂ ਟਿਪੀਕਲ ਦੇਸੀ ਪੰਜਾਬੀ ਸ਼ਬਦ ਹੈਗਾ ਗੇੜੀ, ਕਿ ਆ ਜਾਓ ਗੇੜੀ ਰੂਟ ਚੱਲੀਏ, ਪਰ ਇਹ ਅਕਸਰ ਇਹ ਸਾਰਾ ਗੇੜੀ ਰੂਟ ਹੈ ਥ੍ਰੀ ਬੀ ਟੂ ਮੋਹਾਲੀ। ਇੱਥੇ ਗੇੜੀ ਲੋਕ ਗੇੜੀ ਮਾਰਦੇ ਵੀ ਨੇ ਤੇ ਇੱਥੇ ਤੁਸੀਂ ਮਸਾਲਾ ਗੇੜੀ ਵਿੱਚ ਗੇੜੀ ਮਾਰ ਵੀ ਸਕਦੇ ਹੋ, ਮਸਾਲਾ ਗੇੜੀ ਦੇ ਮਸਾਲਿਆਂ ਦਾ ਫੂਡ ਦਾ ਐਕਸਪੀਰੀਅੰਸ ਲੈ ਵੀ ਸਕਦੇ ਹੋ। ਨਾਨ ਵੈਜ ਵੈਜ ਦੋਵੇਂ ਚੀਜ਼ਾਂ ਤੁਹਾਨੂੰ ਮਿਲਣਗੀਆਂ ਤੇ ਪਲੱਸ ਤੁਹਾਨੂੰ ਚਾਹ ਵੀ ਮਿਲੇਗੀ, ਤੁਸੀਂ ਖਾਣੇ ਨਾਲ ਚਾਹ ਵੀ ਇੰਜੋਏ ਕਰ ਸਕਦੇ ਹੋ। ਤਾਂ ਖਾਸ ਮੌਕੇ ਤੇ ਗੱਲਬਾਤ ਕਰਨ ਲਈ ਆਊਟਲੈਟ ਦੇ ਓਨਰ ਗੌਰੰਗ ਵਰਮਾ ਜੀ ਮੇਰੇ ਨਾਲ ਮੌਜੂਦ ਨੇ। ਖਾਸ ਮੌਕੇ ਤੇ ਗੱਲਬਾਤ ਕਰਦੇ ਹਾਂ। ਰੀਸੈਂਟਲੀ ਇਹ ਆਊਟਲੈਟ ਓਪਨ ਹੋਇਆ ਹੈ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ma'am. Ma'am, ਇਹ ਆਊਟਲੈਟ ਲਾਈਕ ਆਪਾਂ ਅ, ਡੇਢ ਕੁ ਮਹੀਨਾ ਪਹਿਲਾਂ ਓਪਨ ਕੀਤਾ ਹੈਗਾ ਤੇ ਮੈਂ ਕੈਨੇਡਾ ਰਹਿੰਦਾ ਸੀਗਾ ਤੇ ਮੈਂ ਉੱਥੇ ਕੁਕਿੰਗ ਆਪ ਕਰਦਾ ਸੀਗਾ, ਤਾਂ ਮੈਨੂੰ ਉੱਧਰੋਂ ਸ਼ੌਂਕ ਪਿਆ ਕੁਕਿੰਗ ਕਰਨ ਦਾ। ਤਾਂ ਮੇਰਾ ਇੱਕ ਸੁਪਨਾ ਸੀਗਾ ਕਿ ਮੇਰਾ ਇੱਕ ਫੂਡ ਆਊਟਲੈਟ ਹੋਵੇ ਤੇ ਹੁਣ ਮੈਂ ਮੋਹਾਲੀ ਰਹਿੰਦਾ, ਤਾਂ ਮੈਂ ਆਸ-ਪਾਸ ਦੇਖਦਾ ਸੀਗਾ ਮੈਂ ਕਿੱਧਰ ਆਪਣੀ ਲਾਈਕ ਫੂਡ ਆਊਟਲੈਟ ਖੋਲ੍ਹ ਸਕਦਾ। ਫਿਰ ਮੈਨੂੰ ਇੱਧਰ ਲੋਕੇਸ਼ਨ ਮਿਲੀ ਵਧੀਆ ਥ੍ਰੀ ਬੀ ਟੂ ਮੋਹਾਲੀ ਦੀ, ਜਿੱਥੇ ਸਾਡਾ ਸਾਰਾ ਯੂਥ ਆਉਂਦਾ ਤੇ ਸਾਰੇ ਇੱਧਰ ਗੇੜੀ ਗੂੜੀ ਮਾਰਦੇ ਨੇ ਤੇ ਤੇ ਮੈਂ ਇਸ ਕਰਕੇ ਮੈਂ ਇਹਦਾ ਨਾਮ ਵੀ Masala Gedi ਰੱਖਿਆ। ਮਸਾਲਾ ਮੀਨਸ ਲਾਈਕ ਫੂਡ ਤੋਂ ਐਂਡ ਦਾ ਗੇੜੀ ਲਾਈਕ ਆਪਣਾ ਕਿ ਜੇ ਲੋਕੀ ਗੇੜੀ ਮਾਰਦੇ ਨੇ ਤੇ ਆਪਾਂ ਉਹਨਾਂ ਨੂੰ ਔਥੈਂਟਿਕ ਇੰਡੀਅਨ ਟੇਸਟ ਦਵਾ ਰਹੇ ਨੇ। ਲਾਈਕ ਸਾਡੇ ਰੈਗੂਲਰ ਕਸਟਮਰ ਬਣੇ ਹੋਏ ਨੇ, ਲਾਈਕ ਜਿਹੜੇ ਵੀ ਸਾਡੇ ਕੋਲ ਇੱਕ ਵਾਰੀ ਫੂਡ ਟੇਸਟ ਕਰਕੇ ਜਾਂਦੇ ਨੇ, ਉਹ ਇੱਧਰ ਹੀ ਟੇਸਟ ਕਰਦੇ ਨੇ ਫੂਡ ਬਾਅਦ 'ਚ ਵੀ ਆ ਕੇ, ਮਤਲਬ ਇੱਧਰ ਹੀ ਸਾਡੇ ਰੈਗੂਲਰ ਕਸਟਮਰ ਬਣ ਚੁੱਕੇ ਨੇ ਹੁਣ।
ਆਪਾਂ ਤੁਹਾਡੇ ਮੈਨਿਊ ਕਾਰਡ 'ਚ ਦੇਖਿਆ ਸਾਰਾ ਕੁਝ ਗੇੜੀ ਦੀ ਹੈ ਨਾ, ਚਾਈਨੀਜ਼ ਗੇੜੀ ਹੈ, ਮੂਰਥਲ ਗੇੜੀ ਹੈ, ਤੇ ਇਹ ਕਨਸੈਪਟ ਬਹੁਤ ਵੱਖਰਾ ਹੈ। ਜਿੱਦਾਂ ਤੁਸੀਂ ਦੱਸੋ ਕਿ ਮਸਾਲਾ ਗੇੜੀ ਗੇੜੀ ਰੂਟ ਹੈ, ਤੇ ਇਹ ਤੁਸੀਂ ਮੈਨਿਊ ਕਾਰਡ ਕਿੱਦਾਂ ਸੈੱਟ ਕੀਤਾ ਹੈ? ਪਲੱਸ ਚੀਜ਼ ਐਡ ਨੂੰ ਕਰਾਂਗੇ, ਕੈਨੇਡਾ ਦਾ ਲਾਈਫ ਸਟਾਈਲ ਤੇ ਮੋਹਾਲੀ ਦਾ ਲਾਈਫ ਸਟਾਈਲ 'ਚ ਕੀ ਬਦਲਾਵ ਦੇਖਦੇ ਹੋ?
ਕੈਨੇਡਾ ਦੇ ਲਾਈਫ ਸਟਾਈਲ ਲਾਈਕ ਥੋੜ੍ਹਾ ਬਹੁਤ ਜ਼ਿਆਦਾ ਬਿਜ਼ੀ ਨੇ ਉੱਧਰ ਅਤੇ ਸਾਨੂੰ ਆਪਣੇ ਲਈ ਟਾਈਮ ਨਹੀਂ ਮਿਲਦਾ ਅਤੇ ਆਪਾਂ ਕਿਧਰੇ ਫੂਡ ਵਗੈਰਾ ਟਰਾਈ ਨਹੀਂ ਕਰ ਸਕਦੇ। ਅਤੇ ਮੈਂ ਸੱਚੀ ਕਹਾਂ ਤਾਂ ਮੈਂ ਬਹੁਤ ਜਗ੍ਹਾ ਫੂਡ ਟਰਾਈ ਕੀਤਾ, ਪਰ ਸਾਨੂੰ ਜਿਹੜਾ ਇੰਡੀਅਨ ਔਥੈਂਟਿਕ ਟੇਸਟ ਆ ਉਹ ਇੰਡੀਆ 'ਚ ਹੀ ਮਿਲਦਾ। ਤਾਂ ਮੈਂ ਉਹੀ ਉਸ ਹਿਸਾਬ ਨਾਲ ਆਪਣਾ ਫੂਡ ਰੱਖਿਆ ਹੋਇਆ ਅਤੇ ਉਹੀ ਇੰਡੀਅਨ ਔਥੈਂਟਿਕ ਟੇਸਟ ਮੈਂ ਪ੍ਰੋਵਾਈਡ ਕਰ ਰਿਹਾ। ਅਤੇ ਮੈਂ ਆਪਣਾ ਸਾਰਾ ਮੈਨਿਊ ਨਾ ਲਾਈਕ ਸਾਡੇ ਕੋਲ ਸਭ ਕੁਛ ਨੇ, ਇੰਡੀਅਨ, ਚਾਈਨੀਜ਼, ਤੰਦੂਰੀ, ਹਿੰਦੁਸਤਾਨੀ, ਲਾਈਕ ਆਪਣਾ ਜਿੱਦਾਂ ਕਿ ਹਿੰਦੁਸਤਾਨ 'ਚ ਆਪਾਂ ਕੀ ਕੀ ਖਾਂਦੇ ਨੇ ਵੈਜ ਨੋਨ ਵੈਜ 'ਚ, ਉਹ ਸਾਰਾ ਕਨਸੈਪਟ ਇੱਥੇ ਰੱਖਿਆ ਹੋਇਆ। ਤਾਂ ਹੀ ਮੈਂ ਉਹਦਾ ਲਾਈਕ ਮਸਾਲਾ ਗੇੜੀ ਤੋਂ ਆਪਾਂ ਚਾਈਨੀਜ਼ ਗੇੜੀ, ਮੁਰਥਲ ਗੇੜੀ 'ਤੇ ਆਪਾਂ ਪਰੌਂਠੇ ਰੱਖੇ ਹੋਏ ਨੇ ਅਤੇ ਹਿੰਦੁਸਤਾਨੀ ਗੇੜੀ 'ਤੇ ਆਪਣੀ ਸਾਰੀ ਇੰਡੀਅਨ ਡਿਸ਼ਿਜ਼ ਆ ਜਾਂਦੀ ਹੈ ਅਤੇ ਸਵੀਟ ਗੇੜੀ ਰੱਖੀ ਹੋਈ ਹੈ। ਗੇੜੀ ਦੇ ਨਾਂ 'ਤੇ ਹੀ ਆਪਾਂ ਸਾਰਾ ਮੈਨਿਊ ਆਪਣਾ ਸੈਟਅਪ ਕੀਤਾ ਹੋਇਆ।
ਗੌਰੰਗ, ਤੁਹਾਡੇ ਸੌ ਤੋਂ ਉੱਪਰ, ਹੰਡਰਡ ਪਲੱਸ ਤੁਹਾਡੀ ਆਈਟਮਸ ਨੇ ਨਾ, ਭਾਵੇਂ ਰਾੜਾ ਚਿਕਨ ਹੈ ਜਾਂ ਕੜਾਹੀ ਪਨੀਰ ਹੈ ਨਾ, ਡਿਫਰੈਂਟ ਡਿਫਰੈਂਟ ਕੁਆਲਿਟੀਜ਼ ਨੇ, ਵਰਾਇਟੀਜ਼ ਨੇ। ਜੇਕਰ ਆਪਾਂ ਗੱਲ ਕਰੀ, ਕਈ ਲੋਕ ਘੀ ਘੱਟ ਖਾਣਾ ਪਸੰਦ ਕਰਦੇ ਤਾਂ ਆਇਲ ਬੈਲੈਂਸ ਹੋ ਜਾਂਦਾ, ਮਸਾਲੇ ਵੀ ਬੈਲੈਂਸ ਕਰਦੇ ਹੋ?
ਹਾਂਜੀ ਮੈਮ, ਆਪਾਂ ਸਾਰੇ ਮਸਾਲੇ ਬੈਲੈਂਸ ਕਰਦੇ ਨੇ। ਲਾਈਕ ਕਸਟਮਰ ਨੂੰ ਜਿੱਦਾਂ ਜਿੱਦਾਂ ਫੂਡ ਚਾਹੀਦਾ, ਆਪਾਂ ਉੱਦਾਂ ਹੀ ਪ੍ਰੋਵਾਈਡ ਕਰਦੇ ਨੇ। ਕਿਸੇ ਨੂੰ ਮਸਾਲੇ ਤੇਜ਼ ਚਾਹੀਦੇ ਨੇ, ਉਹਨਾਂ ਲਈ ਤੇਜ਼ ਬਣਾਇਆ ਜਾਂਦਾ ਮਸਾਲਾ। ਕਿ ਉਹਨਾਂ ਨੂੰ ਲਾਈਟ ਚਾਹੀਦਾ, ਉਹਨਾਂ ਉਹਨਾਂ ਲਈ ਲਾਈਟ ਬਣਾਇਆ ਜਾਂਦਾ। ਅਤੇ ਸ਼ੈਫ ਨੂੰ ਆਪਾਂ ਇੰਸਟਰਕਸ਼ਨ ਦੇ ਦਿੰਦੇ, ਆਪਾਂ ਲਿਖ ਕੇ ਇੰਸਟਰਕਸ਼ਨ ਦਿੰਦੇ ਨੇ ਸ਼ੈਫ ਨੂੰ ਕਿ ਤੁਸੀਂ ਇੱਦਾਂ ਬਣਾਉਣਾ, ਇੱਦਾਂ ਬਣਾਉਣਾ, ਕਸਟਮਰ ਦੀ ਡਿਮਾਂਡ ਦੇ ਅਕੋਰਡਿੰਗ, ਅਤੇ ਉੱਦਾਂ ਹੀ ਆਪਣੇ ਸ਼ੈਫ ਫੂਡ ਰੈਡੀ ਕਰਕੇ ਦਿੰਦੇ ਨੇ ਅਤੇ ਸਾਰੇ ਸਾਡੇ ਫੂਡ ਦੀ ਤਾਰੀਫ ਕਰਕੇ ਜਾਂਦੇ ਨੇ।
ਤੇ ਜੇਕਰ ਆਪਾਂ ਮਸਾਲਾ ਗੇੜੀ ਦੇ ਹਾਈਲਾਈਟਸ, ਇੰਟਰਸਟਿੰਗ ਫੈਕਟਰ ਤੇ ਯੂਐਸਪੀ ਦੀ ਗੱਲ ਕਰੀਏ, ਉਹ ਕੀ ਹੈਗਾ?
ਸਾਡੇ ਲਾਈਕ ਆਪਣਾ ਹਿੰਦੁਸਤਾਨੀ ਗੇਟ 'ਚ ਆਪਾਂ ਤੁਸੀਂ ਲੈ ਸਕਦੇ ਹੋ ਰਾੜਾ ਚਿਕਨ ਹੋ ਗਿਆ, ਬਟਰ ਚਿਕਨ ਹੋ ਗਿਆ, ਚਿਕਨ ਕਰੀ ਹੋ ਗਿਆ। ਇਹ ਸਾਡੇ ਰੈਗੂਲਰ ਲਾਈਕ ਰੋਜ਼ ਦੀ ਆਈਟਮਾਂ ਨੇ ਜਿਹੜੀ ਮੋਸਟਲੀ ਸੈੱਲ ਹੁੰਦੀਆਂ ਨੇ। ਅਤੇ ਵੈਜ 'ਚ ਆਪਾਂ ਕੜਾਹੀ ਪਨੀਰ, ਦਾਲ ਮੱਖਣੀ, ਸ਼ਾਹੀ ਪਨੀਰ ਅਤੇ ਇਹ ਜ਼ਿਆਦਾ ਆਈਟਮਾਂ ਜ਼ਿਆਦਾ ਆਪਣੀ ਫੇਮਸ ਹੈ ਇੱਧਰ। ਅਤੇ ਆਪਾਂ ਜੇ ਤੰਦੂਰੀ ਗੇਟ ਦੀ ਗੱਲ ਕੀਤੀ ਜਾਵੇ ਤਾਂ ਆਪਣਾ ਚਿਕਨ ਮਲਾਈ ਟਿੱਕਾ, ਸੋਇਆ ਚਾਪ, ਪਨੀਰ ਟਿੱਕਾ, ਇਹ ਬਹੁਤ ਜ਼ਿਆਦਾ ਵਿਕਦਾ ਇੱਧਰ।
ਤੁਸੀਂ ਜਦੋਂ ਕੈਨੇਡਾ ਤੋਂ ਮੋਹਾਲੀ ਆਏ ਸੀ, ਤੁਹਾਡੇ ਲਈ ਸਭ ਤੋਂ ਵੱਡਾ ਚੈਲੰਜ ਕੀ ਰਿਹਾ ਸੀਗਾ? ਇੱਕ ਹਾਲਾਂਕਿ ਤੁਸੀਂ ਇੱਥੋਂ ਬਿਲੋਂਗ ਕਰਦੇ ਹੋ, ਪਰ ਜਦੋਂ ਕੈਨੇਡਾ ਆਪਾਂ ਜਾਂਦੇ ਹਾਂ, ਸਾਰਾ ਕੁਝ ਚੇਂਜ ਹੁੰਦਾ। ਇੱਥੇ ਆ ਕੇ ਕਿੰਨਾ ਕੁ ਤੁਹਾਨੂੰ ਡਿਫੀਕਲਟੀ ਫੀਲ ਹੋਈ ਸੀ ਕੋਈ?
ਡਿਫੀਕਲਟੀ ਤਾਂ ਨਹੀਂ ਮੈਮ, ਲਾਈਕ ਆਪਣਾ ਸਾਨੂੰ ਆਪਣੇ ਆਊਟਲੈਟ ਲੱਭਣ ਲਈ ਥੋੜ੍ਹੀ ਡਿਫੀਕਲਟੀ ਮਹਿਸੂਸ ਹੋਈ ਹੈ, ਕਿਉਂਕਿ ਮੈਨੂੰ ਕਾਫੀ ਟਾਈਮ ਲੱਗਿਆ ਆਪਣਾ ਆਊਟਲੈਟ ਲੱਭਣ ਲਈ, ਕਿਉਂਕਿ ਸਾਨੂੰ <clears throat> ਸਾਰੀ ਜਗ੍ਹਾ ਗੇੜਾ ਮਾਰਨਾ ਪੈਂਦਾ ਸੀਗਾ ਮੋਹਾਲੀ 'ਚ ਕਿ ਆਪਾਂ ਕਿੱਧਰ ਆਪਣਾ ਆਊਟਲੈਟ ਖੋਲ੍ਹੀਏ ਜਿੱਥੇ ਕਰਾਊਡ ਆਵੇ ਵਧੀਆ ਸਾਡੇ ਕੋਲ ਅਤੇ ਲਾਈਕ ਸਾਨੂੰ ਪ੍ਰੀਮੀਅਮ ਕਰਾਊਡ ਦੀ ਲੋੜ ਹੈ, ਕਿਉਂਕਿ ਸਾਡਾ ਫੂਡ ਪ੍ਰੀਮੀਅਮ ਹੈ ਇਸ ਲਈ।
ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਮੇਰੇ ਕੁੱਲੜ ਚਾਹ ਪਈ ਹੈ, ਗੁੜ ਦੀ ਚਾਹ, ਤੇ ਉਹਦੇ ਨਾਲ ਕੁਕੀਜ਼ ਵੀ ਇਹਨਾਂ ਨੇ ਬੜੀ ਵੱਖਰੇ ਤਰੀਕੇ ਨਾਲ ਪੈਕਿੰਗ ਕੀਤੀ। ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਕੁਕੀਜ਼ ਬਹੁਤ ਘੱਟ ਦੇਖਣ ਨੂੰ ਮਿਲਦਾ ਕਿ ਪਲੱਸ ਜਿਹੜਾ ਨੈਪਕਿਨ ਦਾ ਕਲਰ ਆ, ਉਹ ਵੀ ਕਲਰਫੁੱਲ ਹੈ। ਅਕਸਰ ਆਪਾਂ ਕਿਸੇ ਵੀ ਰੈਸਟੋਰੈਂਟ ਆਰਡਰ 'ਚ ਜਾਈਏ ਤਾਂ ਵਾਈਟ ਕਲਰ ਦਾ ਹੁੰਦਾ, ਪਰ ਹੁਣ ਆਪਾਂ ਚਾਹ ਦੀ ਗੱਲ ਕਰਦੇ ਹਾਂ ਕਿ ਚਾਹ ਦੇ ਸ਼ੌਕੀਨ ਸੀ, ਕੁੱਲੜ ਚਾਹ ਵੀ ਪੀ ਸਕਦੇ ਹੋ, ਗੁੜ ਦੀ ਚਾਹ। ਪੰਜਾਬੀ ਨੂੰ ਬਹੁਤ, ਗੌਰੰਗ ਜੀ, ਬਹੁਤ ਸ਼ੌਕ ਹੈ ਚਾਹ ਪੀਣ ਦਾ। ਇੱਥੇ ਡਰਾਈ ਫਰੂਟ ਚਾਹ ਵੀ ਹੈ, ਸਿਨੇਮਨ ਚਾਹ ਵੀ ਹੈ, ਬਹੁਤ ਵਰਾਇਟੀਜ਼ ਨੇ ਤੇ ਤੁਸੀਂ ਖਾ ਵੀ ਸਕਦੇ ਹੋ ਤੇ ਚਾਹ ਪੀ ਵੀ ਸਕਦੇ ਹੋ। ਤੇ ਇਹ ਡਿਫਰੈਂਟ ਵਰਾਇਟੀ ਕਿੱਦਾਂ ਲੈ ਕੇ ਆਓ? ਲੈਮਨ ਗ੍ਰਾਸ ਚਾਹ ਹੈ, ਡਰਾਈ ਫਰੂਟਸ ਚਾਹ ਹੈ।
ਮੈਮ, ਸਾਡਾ ਇੱਕ ਫਰੈਂਡ ਸੀਗਾ ਸ਼ਸ਼ਾਂਕ, ਉਹਨਾਂ ਨਾਲ ਆਪਾਂ ਕੋਲੈਬੋਰੇਟ ਕੀਤਾ ਹੈਗਾ ਇਹਦੇ ਵਿੱਚ ਅਤੇ ਉਹ ਚਾਹ ਦੇ ਸਪਲਾਇਰ ਨੇ ਅਤੇ ਉਹਨਾਂ ਦਾ ਆਪਣਾ ਬ੍ਰੈਂਡ ਦੀ ਕੈਟਲ ਚਾਏ ਸ਼ੋਪ, ਅਤੇ ਉਹਨਾਂ ਦੇ ਨਾਲ ਰਲ ਕੇ ਆਪਾਂ ਇਹ ਸਟਾਰਟ ਕੀਤਾ ਹੈਗਾ ਦੀ ਕੈਟਲ ਚਾਏ ਸ਼ੋਪ। ਅਤੇ ਉਹਨਾਂ ਕੋਲ ਵੱਖਰੇ ਫਲੇਵਰ ਨੇ ਆਪਣੇ ਅਤੇ ਮੋਸਟਲੀ ਐਸੈਂਸ ਯੂਜ਼ ਕਰਦੇ ਨੇ ਸਾਰੀ ਜਗ੍ਹਾ ਆਪਣਾ ਚਾਹ ਦੇ ਲਈ, ਬਟ ਆਪਾਂ ਓਰੀਜਨਲ ਟੂ ਟੀ ਟੀ ਪੱਤੀ ਯੂਜ਼ ਕਰਦੇ ਨੇ ਆਪਣੀ ਓਰੀਜਨਲ ਫਲੇਵਰ ਵਾਲੀ, ਹਾਂਜੀ, ਖੁਦ ਦੀ।
ਖੁਦ ਦੇ ਮਸਾਲੇ ਯੂਜ਼ ਕਰ ਖੁਦ ਦੇ ਮਸਾਲੇ। ਤੇ ਆਪਾਂ ਗੱਲ ਕਰੀ, ਸਟਰਗਲ ਕਿੰਨੀ ਕੁ ਕਰਨੀ ਪਈ ਹੈ? ਕਿਉਂਕਿ ਬਹੁਤ ਅ, ਜਿੱਦਾਂ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਸਾਰੀ ਫੂਡ ਮਾਰਕੀਟ ਹੈ ਥ੍ਰੀ ਬੀ ਟੂ, ਕੰਪੀਟੀਸ਼ਨ ਬਹੁਤ ਨੇ। ਆਪਾਂ ਇੱਕ ਇੱਕ ਆਪਣੀ ਕੁਆਲਿਟੀ ਦੀ ਵੀ ਯਕੀਨ ਹੁੰਦਾ ਕਿ ਅਸੀਂ ਜੋ ਸਰਵ ਕਰਾਂਗੇ ਲੋਕਾਂ ਨੂੰ ਵਧੀਆ ਹੀ ਕਰਾਂਗੇ, ਆਪਣੇ ਵੱਲੋਂ ਬੈਸਟ ਐਫਰਟ ਹੀ ਕਰਾਂਗੇ।
ਹਾਂਜੀ ਮੈਮ, ਲਾਈਕ ਆਪਣੇ ਹੁਣ ਰੈਗੂਲਰ ਕਸਟਮਰ ਬਣ ਚੁੱਕੇ ਨੇ ਅਤੇ ਆਪਾਂ ਜਦੋਂ ਸਟਾਰਟਿੰਗ ਦੀ ਗੱਲ ਕਰਦਾ ਮੈਂ ਤਾਂ ਸਟਾਰਟਿੰਗ 'ਚ ਲੋਕ ਬਹੁਤ ਘੱਟ ਆਉਂਦੇ ਸੀਗੇ, ਕਿਉਂਕਿ ਨਵਾਂ ਆਊਟਲੈਟ ਲੋਕ ਦੇਖ ਕੇ ਚਲੇ ਜਾਂਦੇ ਸੀਗੇ ਕਿ ਜਾਈਏ ਨਾ ਜਾਈਏ। ਪਰ ਹੁਣ ਸਾਡੇ ਕੋਲ ਰੈਗੂਲਰ ਕਸਟਮਰ ਬਣ ਗਏ ਨੇ ਅਤੇ ਲੋਕ ਆਉਂਦੇ ਰਹਿੰਦੇ ਨੇ ਸਾਡੇ ਕੋਲ। ਜਿਹੜੇ ਇੱਕ ਵਾਰੀ ਫੂਡ ਟੇਸਟ ਕਰਕੇ ਜਾਂਦਾ, ਉਹ ਦੁਬਾਰਾ ਇੱਧਰ ਹੀ ਆਉਂਦਾ। ਹਾਂਜੀ।
ਤੇ ਅਕਸਰ ਪੇਰੈਂਟਸ ਇਹੀ ਕਹਿੰਦੇ ਨੇ ਕਿ ਫੈਮਿਲੀ ਸਪੋਰਟ ਦੀ ਗੱਲ ਕਰੀਏ, ਬਹੁਤ ਜ਼ਰੂਰੀ ਹੁੰਦੀ ਹਰ ਇੱਕ ਇਨਸਾਨ ਦੀ ਜ਼ਿੰਦਗੀ ਵਿੱਚ। ਫੈਮਿਲੀ ਸਪੋਰਟ ਕਿੰਨਾ ਕੁ ਰਿਹਾ? ਤੇ ਉਹ ਅਕਸਰ ਇਹੀ ਕਹਿੰਦੇ ਨੇ ਕਿ ਤੁਸੀਂ ਕੀ ਕਰੋਗੇ, ਸਰਕਾਰੀ ਨੌਕਰੀ ਕਰ ਲਓ, ਆਪਣਾ ਫਿਊਚਰ ਸਿਕਿਉਰ ਕਰੋ। ਐਦਾਂ ਦੀ ਕੋਈ ਫੇਸ ਕਰਨੀ ਪਈ ਸੀ ਪ੍ਰੋਬਲਮ?
ਨਹੀਂ, ਮੇਰਾ ਬੈਕਗਰਾਊਂਡ ਲਾਈਕ ਫੈਮਿਲੀ ਬੈਕਗਰਾਊਂਡ ਹੀ ਬਿਜ਼ਨਸ ਤੋਂ ਰਿਲੇਟਡ ਹੈ ਅਤੇ ਬਟ ਆਪਣਾ ਇਹ ਫ ਫੂਡ ਆਊਟਲੈਟ ਫਸਟ ਹੈ ਇੱਧਰ ਅਤੇ ਮੇਰੇ ਫਾਦਰ ਦਾ ਬਿਜ਼ਨਸ ਸੀ, ਬਿਜ਼ਨਸ ਹੈਗਾ ਹੋਰ ਲਾਈਕ ਆਪਾਂ ਪ੍ਰੋਪਰਟੀ ਡੀਲਿੰਗ ਦਾ ਵੀ ਬਿਜ਼ਨਸ ਕਰਦੇ ਨੇ ਅਤੇ ਬਾਕੀ ਵੀ ਸਾਡੇ ਹੋਰ ਬਿਜ਼ਨਸ ਨੇ, ਮਲਟੀਪਲ ਬਿਜ਼ਨਸ ਹੈ। ਅਤੇ ਮੇਰਾ ਸੁਪਨਾ ਸੀਗਾ ਮੇਰਾ ਫੂਡ ਆਊਟਲੈਟ ਹੋਵੇ ਅਤੇ ਮੇਰੀ ਫੈਮਿਲੀ ਨੇ ਫੁੱਲ ਸਪੋਰਟ ਕੀਤਾ ਮੇਰੇ ਸੁਪਨੇ ਨੂੰ ਲੈ ਕੇ।
ਤੁਹਾਨੂੰ ਕਿਹੜੀ ਚੀਜ਼ ਨੇ ਇੰਸਪਾਇਰ ਕੀਤਾ, ਮੋਟੀਵੇਟ ਕੀਤਾ? ਤੁਸੀਂ ਪਹਿਲੇ ਦਿਨ ਜਦੋਂ ਕੁਕਿੰਗ ਕੀਤੀ ਸੀ ਤਾਂ ਕਿਹੜੀ ਚੀਜ਼ ਤੁਸੀਂ ਬਣਾਈ ਸੀ?
ਮੈਂ ਸਾਰਾ ਕੁਛ ਬਣਾ ਲੈਂਦਾ ਲਾਈਕ ਤੋਂ, ਬਟ ਮੇਰੇ ਜੋ ਮੇਰੇ ਫਰੈਂਡਸ ਨੂੰ ਅਤੇ ਮੈਨੂੰ ਆਪਣੇ ਹੱਥ ਦੀ ਫੇਵਰੇਟ ਲੱਗਦੀ, ਉਹ ਆਪਾਂ ਦਾਲ ਮੱਖਣੀ। ਮੈਂ ਖਾ ਉਹ ਮੇਰੇ ਫਰੈਂਡਸ ਹੀ ਦੱਸਦੇ ਨੇ ਮੈਨੂੰ ਕਿ ਤੂੰ ਕਾਫੀ ਸਵਾਦ ਬਣਾਉਂਦਾ ਅਤੇ ਮੋਸਟ ਆਫ the time ਆਪਾਂ ਉਹੀ ਬਣਾਉਂਦੇ ਸੀਗੇ।
ਤੇ ਮਸਾਲਾ ਗੇੜੀ ਇਹ ਕਹਿ ਸਕਦੇ ਕਿ ਤੁਹਾਡਾ ਡ੍ਰੀਮ ਪ੍ਰੋਜੈਕਟ ਹੈ, ਜਿਹੜਾ ਤੁਸੀਂ ਡ੍ਰੀਮ ਸੋਚਿਆ ਸੀਗਾ ਉਹ ਪੂਰਾ ਹੋ ਚੁੱਕਿਆ ਹੈ?
ਹਾਂਜੀ ਹਾਂਜੀ ਬਿਲਕੁਲ, ਮੇਰਾ ਡਰੀਮ ਪ੍ਰੋਜੈਕਟ ਸੀਗਾ, ਇਹ ਪੂਰਾ ਹੋ ਚੁੱਕਿਆ ਅਤੇ ਆਪਾਂ ਹੁਣ ਇਹਨੂੰ ਸਿਰੇ ਲਾਉਂਗੇ। ਹਾਂਜੀ।
ਤੇ ਹੁਣ ਕੀ ਐਕਸਪੈਕਟੇਸ਼ਨਸ ਨੇ ਆਉਣ ਵਾਲੇ ਦਿਨਾਂ 'ਚ, ਕੀ ਫਿਊਚਰ ਪਲਾਨਸ ਨੇ? ਕੋਈ ਨਵੀਂ ਚੀਜ਼ ਐਡ ਔਨ ਹੋਣ ਜਾ ਰਹੀ ਹੈ ਮੈਨਿਊ ਕਾਰਡ ਵਿੱਚ? ਅੱਗੇ ਫੈਸਟੀਵਲਸ ਵੀ ਆ ਰਹੇ, ਸ਼ਿਵਰਾਤਰੀ ਆ ਰਹੀ ਹੈ, ਹੋਲੀ ਵੀ ਆ ਰਹੀ ਹੈ।
ਹਾਂਜੀ ਮੈਮ, ਆਪਾਂ ਟਰਾਈ ਕਰੂੰਗੇ ਜੇ ਕਿ ਉਹ ਆਪਣੀ ਨਵੀਂ ਕੋਈ ਆਈਟਮ ਆਪਾਂ ਰੱਖ ਸਕੀਏ, ਬਟ ਹਾਲੇ ਇੱਦਾਂ ਕੋਈ ਪਲਾਨ ਨਹੀਂ ਹੈਗਾ ਕਿਉਂਕਿ ਸਾਡਾ ਮੈਨਿਊ ਆਲਰੇਡੀ ਕਾਫੀ ਵਾਈਡ ਹੈ ਅਤੇ ਕਸਟਮਰ ਨੂੰ ਕਾਫੀ ਕੁਛ ਆਪਾਂ ਪ੍ਰੋਵਾਈਡ ਕਰ ਰਹੇ ਨੇ।
ਤੇ ਚਾਈਨੀਜ਼ ਵਿੱਚ ਵੱਖਰਾ ਕੀ ਹੈ? ਜਿੱਦਾਂ ਚਾਈਨੀਜ਼ ਗੇੜੀ ਵਿੱਚ ਆਪਾਂ ਜਾਈਏ, ਮੋਮੋਜ਼ ਨੇ, ਹਾਕਾ ਨੂਡਲਸ ਨੇ, ਹੋਰ ਕੀ ਡਿਫਰੈਂਟ ਹੈਗਾ?
ਸਾਡੇ ਕੋਲ ਕ੍ਰਿਸਪੀ ਕੋਨਸ ਨੇ। ਕ੍ਰਿਸਪੀ ਕੋਨਸ ਲਾਈਕ ਸਾਰੀ ਮਾਰਕੀਟ ਤੋਂ ਮੈਂ ਕਹਿ ਸਕਦਾ ਕਿ ਸਾਡੇ ਸ ਸਭ ਤੋਂ ਵਧੀਆ ਨੇ ਅਤੇ ਮੋਮੋਸ ਵੀ ਤੁਸੀਂ ਟਰਾਈ ਕਰੋਗੇ ਤਾਂ ਤੁਹਾਨੂੰ ਲੱਗੂਗਾ ਪਤਾ ਕਿ ਟੇਸਟ ਦਾ ਕੀ, ਮੋਮੋਸ ਦਾ ਕੀ ਟੇਸਟ ਹੁੰਦਾ। ਅਤੇ ਹਾਕਾ ਨੂਡਲਸ ਅਤੇ ਸਪਰਿੰਗ ਰੋਲ ਤਾਂ ਹੈ ਹੀ ਹੈ ਸਾਡੇ ਸਭ ਤੋਂ ਘੈਂਟ।
ਤਾਂ ਤੁਸੀਂ ਦੇਖਿਆ ਸੀ ਕਿ ਮੇਰੇ ਨਾਲ ਮਸਾਲਾ ਗੇੜੀ ਤੋਂ ਗੌਰੰਗ ਵਰਮਾ, ਜਿਨ੍ਹਾਂ ਨੇ ਖਾਸ ਮੌਕੇ ਤੇ ਗੱਲਬਾਤ ਕੀਤੀ, ਕਿਹਾ ਕਿ ਮਸਾਲਾ ਗੇੜੀ ਆਪਣੇ ਆਪ ਵਿੱਚ ਇੱਕ ਵੱਖਰਾ ਕਨਸੈਪਟ ਹੈ ਮੋਹਾਲੀ ਵਿੱਚ, ਕਿਉਂਕਿ ਥ੍ਰੀ ਬੀ ਟੂ ਵਿੱਚ ਤੁਸੀਂ ਗੇੜੀ ਰੂਟ, ਗੇੜੀ ਟਿਪੀਕਲ ਦੇਸੀ ਸ਼ਬਦ ਹੈ, ਤੁਸੀਂ ਗੇੜੀ ਵੀ ਮਾਰ ਸਕਦੇ ਹੋ ਤੇ ਮਸਾਲਾ ਗੇੜੀ ਦੀ ਗੇੜੀ ਵਿੱਚ ਜ਼ਰੂਰ ਆਓ, ਕਿਉਂਕਿ ਇਹਨਾਂ ਦਾ ਜਿਹੜਾ ਫੂਡ ਐਕਸਪੀਰੀਅੰਸ ਹੈ ਤੁਸੀਂ ਆ ਕੇ ਲੈ ਸਕਦੇ ਹੋ, ਭਾਵੇਂ ਵੈਜ ਹੈ, ਭਾਵੇਂ ਨੋਨ ਵੈਜ ਹੈ, ਭਾਵੇਂ ਚਾਈਨੀਜ਼ ਹੈ। ਤੇ ਪਲੱਸ ਚਾਹ ਦੀ ਗੱਲ ਕਰੀਏ ਆਪਾਂ, ਚਾਹ ਤੁਹਾਨੂੰ ਡਰਾਈ ਫਰੂਟ ਚਾਹ ਵੀ ਮਿਲੇਗੀ, ਨਾਲ ਚਾਹ ਵੀ ਪੀ ਸਕਦੇ ਹੋ। ਪਰ ਜੇਕਰ ਤੁਸੀਂ ਮਸਾਲਾ ਗੇੜੀ ਨਹੀਂ ਹੈ, ਤੁਸੀਂ ਬਹੁਤ ਕੁਝ ਮਿਸ ਕਰ ਜਾਓਗੇ, ਕਿਉਂਕਿ ਫੂਡ ਕੁਆਲਿਟੀ ਦਾ ਅਲਟੀਮੇਟ ਹੈਗਾ ਹੀ ਹੈ, ਪੂਰੀ ਕਲੀਨੈਸ ਹੈ, ਹਾਈਜੀਨਿਕ ਹੈ, ਜੋ ਕਿ ਅੱਜ ਦੇ ਦੌਰ ਵਿੱਚ ਇੱਕ ਨੀਡ ਬਣ ਚੁੱਕੀ ਕਿ ਲੋਕਾਂ ਦੀ ਸਿਹਤ ਸਾਡੇ ਲਈ ਫਸਟ ਪ੍ਰਾਇਓਰਟੀ ਹੈਗੀ। ਜੇਕਰ ਸਾਫ਼ ਸਫਾਈ ਹੋਏਗੀ ਤਾਂ ਹੀ ਤੁਹਾਡੇ ਕੋਲ ਗ੍ਰਾਹਕ ਲੋਕ ਆਉਣਗੇ। ਤੁਸੀਂ ਜ਼ਰੂਰ ਆਓ, ਮੋਹਾਲੀ ਥ੍ਰੀ ਬੀ ਟੂ ਵਿੱਚ ਬਣਿਆ ਹੋਇਆ ਇਹਨਾਂ ਦਾ ਆਊਟਲੈਟ ਮਸਾਲਾ ਗੇੜੀ, ਜ਼ਰੂਰ ਵਿਜ਼ਿਟ ਕਰੋ ਤੇ ਜ਼ਰੂਰ ਇਹਨਾਂ ਦਾ ਚਾਈਨੀਜ਼ ਹੈ, ਮੂਰਥਲ ਹੈ, ਚਾਹੇ ਕੋਈ ਵੀ ਆਈਟਮ ਹੈ ਵੈਜ ਨੋਨ ਵੈਜ ਵਿੱਚ, ਰਾੜਾ ਚਿਕਨ ਹੈ ਜਾਂ ਕੜਾਹੀ ਪਨੀਰ ਹੈ, ਤੁਸੀਂ ਜ਼ਰੂਰ ਇੱਕ ਵਾਰੀ ਆ ਕੇ ਇਸ ਨੂੰ ਐਕਸਪੀਰੀਅੰਸ ਕਰੋ, ਟੇਸਟ ਲਵੋ। ਤਾਜ਼ਾ ਅਪਡੇਟਸ ਲਈ ਬਣੇ ਰਹੋ Live Punjabi TV ਨਾਲ।